ਜਿਹੜੇ ਅਸਲ ਸਿੱਖਦੇ ਪਏ ਆ, ਪ੍ਰਭੂ ਨੇ ਕਿਹਾ, ਆਪਣੇ ਚੇਲਿਆਂ ਨੂੰ ਪੁੱਛਿਆ ਕਿ ਦੁਨੀਆ ਮੇਰੇ ਬਾਰੇ ਕੀ ਕਹਿੰਦੀ ਹੈ ਨਾ। ਕਈ ਵਾਰ ਅਸੀਂ ਵੀ ਕਈ ਵਾਰ ਆਪਣੇ ਆਂਢੀਆਂ ਗੁਆਂਢੀਆਂ ਕੋਲ ਜਾਂ ਆਪਣੇ ਦੋਸਤਾਂ ਦੇ ਕੋਲ, ਆਪਣੇ ਰਿਸ਼ਤੇਦਾਰਾਂ ਕੋਲ ਪੁੱਛਦੇ ਹਾਂ ਵੀ ਫਲਾਨਾ ਮੇਰੇ ਬਾਰੇ ਕੀ ਕਹਿੰਦਾ, ਤੇ ਕਈ ਵਾਰ ਰਿਪੋਰਟਾਂ ਬੜੀਆਂ ਖਰਾਬ ਹੁੰਦੀਆਂ ਵੀ ਉਹ ਤਾਂ ਤੈਨੂੰ ਗਾਲਾਂ ਹੀ ਕੱਢਦਾ ਹੈ ਨਾ, ਉਹ ਤਾਂ ਤੇਰੇ ਬਾਰੇ ਬੜੀਆਂ ਮਾੜੀਆਂ ਸੋਚਾਂ ਸੋਚਦਾ। ਤੇ ਕਈ ਵਾਰ ਰਿਪੋਰਟਾਂ ਚੰਗੀਆਂ ਵੀ ਆਉਂਦੀਆਂ ਵੀ ਉਹਨੇ ਤੇਰੀ ਸਿਫਤ ਕੀਤੀ ਆ, ਬਈ ਉਹਨੇ ਤੇਰੀ ਸਿਫਤ ਕੀਤੀ, ਕਹਿੰਦਾ ਵੀ ਬੰਦਾ ਬੜਾ ਚੰਗਾ, ਵੀ ਆਹ ਪਰਿਵਾਰ ਬੜਾ ਚੰਗਾ, ਵੀ ਆਹ ਲੋਕ ਜਿਹੜੇ ਇਸ ਮੁਹੱਲੇ ਦੇ ਲੋਕ, ਇਸ ਪਿੰਡ ਦੇ ਲੋਕ, ਇਸ ਸ਼ਹਿਰ ਦੇ ਲੋਕ, ਇਸ ਦੇਸ਼ ਦੇ ਲੋਕ ਆ, ਉਹ ਬੜੇ ਚੰਗੇ।
ਬਹੁਤ ਬੰਦਾ ਚੰਗਾ,
ਮੈਂ ਕਈ ਵਾਰ ਉੱਥੇ ਦੁਬਈ ਵਿੱਚ ਵੀ ਅਸੀਂ ਹੁੰਦੇ ਸੀਗੇ ਤੇ ਸ਼੍ਰੀਲੰਕਾ ਦੇ ਲੋਕ ਜਿਹੜੇ ਆ ਨਾ, ਉਹਨਾਂ ਨਾਲ ਕਈ ਵਾਰ ਸਾਨੂੰ ਮਿਲਣ ਦਾ ਮੌਕਾ ਮਿਲਦਾ। ਸਾਡੇ ਗੁਆਂਢ ਵਿੱਚ ਇੱਕ ਗਰੁੱਪ ਰਹਿੰਦਾ ਸੀ ਮੁੰਡਿਆਂ ਦਾ ਪੂਰਾ, ਤੇ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਝਗੜਾ ਨਹੀਂ ਕਰਨਾ ਸ਼੍ਰੀਲੰਕਾ ਦੇ ਵਿੱਚ। ਯਾਨੀ ਕਿ ਉਹ ਲੜਕੇ, ਉਹ ਜਿਹੜੇ ਲੋਕ ਹੈ ਸ਼੍ਰੀਲੰਕਾ ਦੇ ਲੋਕ ਨਾ, ਉਹ ਬਹੁਤ ਬੜੇ ਚੰਗੇ ਲੋਕ ਆ। ਉਹ ਲੜਾਈਆਂ ਨਹੀਂ ਕਰਦੇ ਕਿਸੇ ਨਾਲ ਤੇ ਕਿਸੇ ਨੂੰ ਦੁੱਖ ਨਹੀਂ ਦਿੰਦੇ, ਤਕਲੀਫ ਨਹੀਂ ਦਿੰਦੇ। ਉਹ ਆਪਣੇ ਆਪ 'ਚ ਹੀ ਰਾਜੀ ਰਹਿੰਦੇ ਆ, ਖੁਸ਼ ਰਹਿੰਦੇ ਆ ਆਪਣੇ ਕੰਮਾਂ ਕਾਰਾਂ ਦੇ ਵਿੱਚ। ਸੋ ਇੱਦਾਂ ਦੀਆਂ ਰਿਪੋਰਟਾਂ ਕਈ ਵਾਰ ਨਾ ਸਾਨੂੰ ਮਿਲਦੀਆਂ, ਚੰਗੀਆਂ ਵੀ ਮਿਲਦੀਆਂ ਤੇ ਮਾੜੀਆਂ ਵੀ ਮਿਲਦੀਆਂ। ਤੇ ਪ੍ਰਭੂ ਨੇ ਇਹ ਜਾਣਨ ਦੇ ਵਾਸਤੇ ਕਿ ਲੋਕੀ ਮੇਰੇ ਬਾਰੇ ਕੀ ਕਹਿੰਦੇ ਆ, ਵੀ ਰਿਪੋਰਟ ਕੀ ਆ, ਲੋਕੀ ਮੇਰੇ ਬਾਰੇ ਕੀ ਸੋਚਦੇ ਆ ਕਿ ਮੈਂ ਕੌਣ ਆ। ਤੇ ਚੇਲਿਆਂ ਨੇ ਕੀ ਰਿਪੋਰਟ ਦਿੱਤੀ ਸੀਗੀ, ਪੜ੍ਹਾਂਗੇ ਅਸੀਂ ਮੱਤੀ ਦੀ ਅੰਜੀਲ, ਕਿਹੜਾ ਚੈਪਟਰ ਸੀਗਾ? 16 ਚੈਪਟਰ, ਉਹਦੀ 13 ਆਇਤ ਅਸੀਂ ਪੜ੍ਹ ਕੇ ਅੱਗੇ ਜਾਵਾਂਗੇ, ਆਪਣੇ ਹਿੱਸੇ ਵੱਲ ਵਧਾਂਗੇ।
ਯਿਸੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆਣ ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ?
ਹਾਂ, ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ, ਆਪਣੇ ਸ਼ਾਗਿਰਦਾਂ ਨੂੰ ਪੁੱਛਿਆ ਕਿ ਲੋਕ ਮਨੁੱਖ ਦੇ ਪੁੱਤਰ ਦੇ ਬਾਰੇ ਕੀ ਆਖਦੇ ਆ? ਮਨੁੱਖ ਦਾ ਪੁੱਤਰ ਕੌਣ ਹੈ ਭਲਾ? ਆਪਾਂ ਸਿੱਖਿਆ ਕਿ ਮਨੁੱਖ ਦਾ ਪੁੱਤਰ ਕੌਣ ਹੈ? ਮਨੁੱਖ ਦਾ ਪੁੱਤਰ ਕੌਣ ਹੈ? ਅੱਛਾ, ਪਰਮੇਸ਼ਰ ਦਾ ਪੁੱਤਰ ਕੌਣ ਹੈ? ਯਿਸੂ ਮਸੀਹ। ਤੇ ਮਨੁੱਖ ਦਾ ਪੁੱਤਰ ਵੀ ਉਹੀ ਹੈ। ਬੋਲੋ ਹਾਲੇਲੂਇਆ। ਬਾਈਬਲ ਵਿੱਚ ਕਈਆਂ ਥਾਵਾਂ ਤੇ ਮਨੁੱਖ ਦਾ ਪੁੱਤਰ ਲਿਖਿਆ, ਉਹਦਾ ਮਤਲਬ ਵੀ ਯਿਸੂ ਮਸੀਹ ਆ, ਤੇ ਕਈਆਂ ਥਾਵਾਂ ਤੇ ਪਰਮੇਸ਼ਰ ਦਾ ਪੁੱਤਰ ਲਿਖਿਆ, ਉਹਦਾ ਮਤਲਬ ਕੀ ਆ? ਯਿਸੂ ਮਸੀਹ ਆ। ਸੋ ਮਨੁੱਖ ਦੇ ਪੁੱਤਰ ਦੇ ਬਾਰੇ ਲੋਕੀ ਕੀ ਕਹਿੰਦੇ ਆ? ਪ੍ਰਭੂ ਯਿਸੂ ਦੇ ਚੇਲਿਆਂ ਕੋਲੋਂ ਪੁੱਛਿਆ ਤੇ ਚੇਲਿਆਂ ਨੇ ਕੀ ਕਿਹਾ? ਹਾਂਜੀ।
ਉਹ ਬੋਲੇ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ, ਅਤੇ ਕਈ ਏਲੀਆ, ਅਤੇ ਕਈ ਯਿਰਮੀਯਾਹ ਜਾਂ ਨਬੀਆਂ ਵਿੱਚੋਂ ਕੋਈ।
ਹਾਂ, ਇਸ ਜਗ੍ਹਾ ਤੇ ਉਹਨਾਂ ਨੇ ਬਹੁਤ ਸਾਰੇ ਨਾਮ ਲਏ ਆ, ਔਰ ਇਹ ਜਿਹੜੇ ਨਾਮ ਹੈ ਨਾ, ਇਹ ਨਾਮ ਵੀ ਬੜੇ ਪਰਮੇਸ਼ਰ ਦੇ ਪਿਆਰੇ ਭਗਤਾਂ ਦੇ ਨਾਮ ਆ, ਪਰਮੇਸ਼ਰ ਦੇ ਮਸਹ ਕੀਤੇ ਹੋਏ ਨਬੀਆਂ ਦੇ ਨਾਮ ਆ। ਤੇ ਕੀ ਕਿਹਾ ਚੇਲਿਆਂ ਨੇ? ਵੀ ਕੋਈ ਤਾਂ ਕਹਿੰਦਾ ਵੀ ਯੂਹੰਨਾ ਬਪਤਿਸਮਾ ਦੇਣ ਵਾਲਾ, ਜਿਹਦੇ ਬਾਰੇ ਆਪਾਂ ਸਿੱਖ ਕੇ ਆਏ ਆ, ਤੇ ਕੋਈ ਕਹਿੰਦਾ ਵੀ ਯਰਮੀਆ ਆ, ਤੇ ਕੋਈ ਕਹਿੰਦਾ ਐਲੀਆ, ਜਿਹਦੇ ਬਾਰੇ ਆਪਾਂ ਸਿੱਖਦੇ ਪਏ ਆ, ਤੇ ਕੋਈ ਕਹਿੰਦਾ ਵੀ ਕੋਈ ਨਬੀਆਂ ਵਿੱਚੋਂ ਕੋਈ ਇੱਕ ਆ। ਯਾਨੀ ਕਿ ਰਿਪੋਰਟ ਬਹੁਤ ਹੀ ਵਧੀਆ ਆਈ ਆ ਪ੍ਰਭੂ ਯਿਸੂ ਮਸੀਹ ਦੇ ਬਾਰੇ। ਬੋਲੋ ਹਾਲੇਲੂਇਆ।
ਕੱਲ੍ਹ ਵੀ ਅਸੀਂ ਇੱਕ ਜਗ੍ਹਾ ਗਏ ਸੀਗੇ ਸ਼ਹਿਰ ਦੇ ਵਿੱਚ, ਉਹਨਾਂ ਨੇ ਵੀ ਜਿਹੜੀ ਰਿਪੋਰਟ ਸਾਨੂੰ ਬੜੀ ਵਧੀਆ ਦਿੱਤੀ। ਉਹ ਕਹਿੰਦੇ ਯਾਰ ਜਿਹੜੇ ਕ੍ਰਿਸਚਨ ਲੋਕ ਆ, ਇਹ ਤਾਂ ਬੜੇ ਹੀ ਸ਼ਾਂਤੀ ਪਸੰਦ ਲੋਕ ਆ, ਇਹ ਤਾਂ ਬੜੇ ਹੀ ਤਸੱਲੀ ਵਾਲੇ ਲੋਕ ਆ, ਇਹ ਕਦੇ ਵੀ ਕਾਹਲੀ ਨਹੀਂ ਕਰਦੇ, ਕਦੇ ਵੀ ਕੋਈ ਗਲਤ ਫੈਸਲਾ ਨਹੀਂ ਲੈਂਦੇ, ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਇਹ ਕੀ ਆ? ਰਿਪੋਰਟਾਂ ਆ। ਉਹਨਾਂ ਨੇ ਕਿਹਾ ਵੀ ਕ੍ਰਿਸਚਨ ਲੋਕ ਇੱਦਾਂ ਦੇ ਜਿਹੜੇ ਆ ਉਹ ਸੁਭਾਅ ਦੇ ਲੋਕ ਆ, ਇੱਦਾਂ ਦੇ ਸੁਭਾਅ ਦੇ ਲੋਕ ਆ ਕ੍ਰਿਸਚਨ। ਸੋ ਇਸ ਕਰਕੇ ਰਿਪੋਰਟਾਂ ਚੰਗੀਆਂ ਆਉਣੀਆਂ ਚਾਹੀਦੀਆਂ ਆ। ਸਾਡੇ ਧੀਆਂ ਪੁੱਤਰ ਜਿਹੜੇ ਆ, ਸਾਡੇ ਧੀਆਂ ਪੁੱਤ ਵੀ, ਉਹਨਾਂ ਦੀ ਵੀ ਕਈ ਰਿਪੋਰਟ ਸਾਨੂੰ ਪਿੰਡ ਦੇ ਵਿੱਚੋਂ ਕਈ ਵਾਰ ਚੰਗੀ ਆ ਜਾਂਦੀ ਤੇ ਕਈ ਵਾਰੀ ਮਾੜੀ ਆਂਦੀ, ਪਰ ਚੰਗੀ ਰਿਪੋਰਟ ਹੀ ਆਉਣੀ ਚਾਹੀਦੀ ਆ। ਬੋਲੋ ਹਾਲੇਲੂਇਆ। ਜਦੋਂ ਚੰਗੀਆਂ ਰਿਪੋਰਟਾਂ ਆਉਂਦੀਆਂ ਤੇ ਸਾਡੇ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਮਿਲਦੀ ਆ, ਤੇ ਜਦੋਂ ਮਾੜੀਆਂ ਰਿਪੋਰਟਾਂ ਆਉਂਦੀਆਂ ਉਦੋਂ ਫਿਰ ਸਾਡੇ ਪਰਮੇਸ਼ਵਰ ਦਾ ਨਾਮ ਜਿਹੜਾ ਹੈ ਨਾ ਉਹ ਖਰਾਬ ਹੋ ਜਾਂਦਾ ਨਾਮ। ਇਸ ਕਰਕੇ ਚੰਗੀਆਂ ਰਿਪੋਰਟਾਂ ਆਉਣ, ਉਹਦੇ ਵਾਸਤੇ ਅਸੀਂ ਜਿਹੜਾ ਚੰਗੇ ਕਾਰਜ ਕਰਨੇ, ਚੰਗੇ ਕੰਮ ਕਰਨੇ ਆ। ਔਰ ਪ੍ਰਭੂ ਯਿਸੂ ਮਸੀਹ ਦੇ ਬਾਰੇ ਰਿਪੋਰਟਾਂ ਆਈਆਂ ਕਿ ਕੋਈ ਕਹਿੰਦਾ ਵੀ ਯਰਮੀਯਾਹ ਆ, ਕੋਈ ਕਹਿੰਦਾ ਯੂਹੰਨਾ ਆ, ਕੋਈ ਕਹਿੰਦਾ ਐਲੀਆ, ਕੋਈ ਕਹਿੰਦਾ ਨਬੀਆਂ ਦੇ ਵਿੱਚੋਂ ਇੱਕ ਆ। ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਵੀ ਤੁਸੀਂ ਮੇਰੇ ਬਾਰੇ ਕੀ ਕਹਿੰਦੇ ਆ, ਮੈਂ ਕੌਣ ਹਾਂ? ਬੋਲੋ ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ ਤੁਸੀਂ ਕੀ ਸਮਝਦੇ, ਮੇਰੇ ਬਾਰੇ ਕੀ ਸੋਚਦੇ ਕਿ ਮੈਂ ਕੌਣ ਆ? ਹੁਣ ਅਸੀਂ ਇਹੋ ਸਿੱਖਦੇ ਪਏ ਹਾਂ ਕਿ ਯਿਸੂ ਮਸੀਹ ਕੌਣ ਆ। ਜੇਕਰ ਯਿਸੂ ਮਸੀਹ ਦਾ ਨਾਮ ਯੂਹੰਨਾ ਨਾਲ ਜੋੜਿਆ ਗਿਆ ਤੇ ਯੂਹੰਨਾ ਵਾਲੇ ਜਿਹੜੇ ਕੰਮ, ਯੂਹੰਨਾ ਵਾਲਾ ਸੁਭਾਅ, ਯੂਹੰਨਾ ਵਾਲਾ ਜਿਹੜਾ ਸੀਗਾ ਜ਼ਿੰਮੇਵਾਰੀ, ਉਹ ਪ੍ਰਭੂ ਯਿਸੂ ਮਸੀਹ ਵਿੱਚ ਵੇਖਦੇ ਸੀ ਲੋਕੀ। ਤੇ ਫਿਰ ਲਿਖਿਆ ਐਲੀਆ, ਐਲੀਆ ਵਰਗੇ ਕੰਮ, ਐਲੀਆ ਵਰਗੇ ਚਮਤਕਾਰ, ਐਲੀਆ ਵਰਗੀ ਅਣਖ ਉਹ ਪ੍ਰਭੂ ਯਿਸੂ ਮਸੀਹ ਵਿੱਚ ਲੋਕੀ ਦੇਖਦੇ ਸੀਗੇ। ਤੇ ਇਸ ਕਰਕੇ ਲੋਕੀ ਕਹਿੰਦੇ ਸੀਗੇ ਵੀ ਯਿਸੂ ਮਸੀਹ ਜਿਹੜਾ ਆ ਉਹ ਸਾਨੂੰ ਐਲੀਆ ਦੀ ਤਰ੍ਹਾਂ ਹੀ ਲੱਗਦਾ ਆ। ਬੋਲੋ ਹਾਲੇਲੂਇਆ। ਅਸੀਂ ਐਲੀਆ ਦੇ ਬਾਰੇ ਸਿੱਖਦੇ ਹਾਂ। ਔਰ ਐਲੀਆ ਇੱਕ ਬੜੀ ਹੀ ਅਣਖ ਵਾਲਾ ਰੱਬ ਦਾ ਨਬੀ ਸੀਗਾ। ਐਲੀਆ ਬੜੀ ਗੈਰਤ ਵਾਲਾ ਪਰਮੇਸ਼ਰ ਦਾ ਭਗਤ ਸੀਗਾ। ਤੇ ਉਹਨੇ ਕੀ ਕੀਤਾ? ਉਹਨੇ ਇਸਰਾਈਲੀਆਂ ਨੂੰ, ਯਹੂਦੀਆਂ ਨੂੰ, ਯਹੂਦਾ ਦੇ ਲੋਕਾਂ ਨੂੰ ਮੂਰਤੀ ਪੂਜਾ ਦੇ ਵੱਲੋਂ ਉਹਨਾਂ ਦਾ ਮਨ ਮੋੜਨ ਵਾਸਤੇ ਐਲਾਨ ਕੀਤਾ, ਚੇਤਾਵਨੀ ਦਿੱਤੀ ਕਿ ਤੁਸੀਂ ਇਹ ਕੰਮ ਜਿਹੜੇ ਉਹ ਛੱਡ ਦਿਓ। ਤੇ ਰਾਜਾ ਅਹਾਬ ਜਿਹੜਾ ਸੀਗਾ ਉਹਨੇ ਇੱਕ ਰਾਣੀ ਈਜ਼ਬਲ ਦੇ ਨਾਲ ਸ਼ਾਦੀ ਕਰ ਲਈ, ਜਿਹੜੀ ਸਿਦੋਨ ਦੇਸ਼ ਦੀ ਰਾਜਕੁਮਾਰੀ ਸੀਗੀ। ਸਿਦੋਨ ਜਿਹੜੇ ਸੀਗੇ, ਸਿਦੋਨੀ ਲੋਕ ਸੀਗੇ, ਉਹ ਮੂਰਤੀ ਪੂਜਾ ਕਰਨ ਵਾਲੇ ਸੀਗੇ। ਤੇ ਉਹਨਾਂ ਦੇ ਵਿੱਚੋਂ ਜਿਹੜੀ ਈਜ਼ਬਲ ਆਈ ਤੇ ਉਹਨੇ ਅਹਾਬ ਰਾਜੇ ਨਾਲ ਸ਼ਾਦੀ ਕਰ ਲਈ। ਤੇ ਜਦੋਂ ਸ਼ਾਦੀ ਕਰ ਲਈ ਤੇ ਈਜ਼ਬਲ ਦੇ ਨਾਲ ਹੀ ਉਹ ਆਪਣੇ ਦੇਵਤਿਆਂ ਨੂੰ ਵੀ ਉਸ ਜਗ੍ਹਾ ਤੇ ਲਿਆਈ, ਆਪਣੇ ਗੋਡ ਨੂੰ ਵੀ, ਆਪਣੇ ਪਰਮੇਸ਼ਵਰ ਨੂੰ, ਆਪਣੇ ਰੱਬ ਨੂੰ ਵੀ ਲਿਆਈ। ਤੇ ਜਿਹੜਾ ਕਿ ਉਹ ਰੱਬ ਜਿਹੜਾ ਸੀਗਾ ਉਹ ਪਰਮੇਸ਼ਵਰ ਦੇ ਖਿਲਾਫ ਸੀਗਾ। ਉਹ ਕਹਿੰਦੇ ਸੀਗੇ ਬਈ ਜਿਹੜਾ ਰੱਬ ਪਰਮੇਸ਼ਵਰ ਯਹੋਵਾ ਪਰਮੇਸ਼ਵਰ ਆ, ਉਹ ਕੁਦਰਤ ਦਾ ਮਾਲਕ ਨਹੀਂ ਆ, ਉਹ ਸਾਰੀ ਕਾਇਨਾਤ ਦਾ ਮਾਲਕ ਨਹੀਂ ਆ, ਉਹ ਜਿਹੜੀ ਉਪਜ ਹੁੰਦੀ ਉਹਦਾ ਮਾਲਕ ਨਹੀਂ ਆ, ਬਲਕਿ ਇਹ ਜਿਹੜਾ ਬਾਆਲ ਦੇਵਤਾ ਆ ਇਹ ਸਾਰੀ ਕੁਦਰਤ ਦਾ ਮਾਲਕ ਆ। ਉਹਨਾਂ ਨੇ ਨਵਾਂ ਰੱਬ ਹੀ ਖੜਾ ਕਰ ਦਿੱਤਾ ਰੱਬ ਦੇ ਸਾਹਮਣੇ।
ਤੇ ਕੀ ਲਿਖਿਆ ਕਲਾਮ ਦੇ ਵਿੱਚ? ਪਰਮੇਸ਼ਵਰ ਦੇ 10 ਹੁਕਮ ਜਿਹੜੇ ਉਹਨਾਂ ਵਿੱਚ ਲਿਖਿਆ ਕਿ ਪਰਮੇਸ਼ਵਰ ਦੇ ਸਨਮੁਖ ਕੋਈ ਦੂਸਰਾ ਦੇਵਤਾ ਹੋਣਾ ਨਹੀਂ ਚਾਹੀਦਾ। ਪਰਮੇਸ਼ਵਰ ਦੇ ਸਨਮੁਖ ਕੋਈ ਦੂਸਰਾ ਪਰਮੇਸ਼ਵਰ ਹੋਣਾ ਨਹੀਂ ਚਾਹੀਦਾ। ਰੱਬ ਦੇ ਸਾਹਮਣੇ ਕੋਈ ਦੂਸਰਾ ਰੱਬ ਹੋਣਾ, ਕਿਉਂਕਿ ਸਾਡਾ ਵਿਸ਼ਵਾਸ ਹੈ ਕਿ ਰੱਬ ਕੀ ਆ? ਇੱਕੋ ਹੀ ਆ। ਰੱਬ ਕੀ ਆ? ਇੱਕੋ ਹੀ ਆ। ਤੇ ਕੋਈ ਰੱਬ ਦੂਸਰਾ ਰੱਬ ਜਿਹੜਾ ਹੋ ਸਕਦਾ ਨਹੀਂ। ਅਗਰ ਕੋਈ ਦੂਸਰਾ ਰੱਬ ਹੋਣ ਦਾ ਦਾਅਵਾ ਕਰਦਾ ਆ ਤੇ ਉਹ ਨਕਲੀ ਆ। ਕੀ ਆ ਉਹ? ਨਕਲੀ ਆ। ਤੇ ਨਕਲੀ ਨੋਟ ਕਿਤੇ ਚੱਲਦਾ? 100 ਦਾ ਨੋਟ, 100 ਦਾ ਨੋਟ ਕਿਤੇ ਚੱਲਦਾ ਨਕਲੀ?
ਨਹੀਂ।
500 ਦਾ ਨਕਲੀ ਨੋਟ ਅਸੀਂ ਲੈ ਕੇ ਜਾਈਏ ਟੋਨੀ ਦੀ ਦੁਕਾਨ ਤੇ, ਤੇ ਟੋਨੀ ਲੈ ਲੇਗਾ 500 ਦਾ ਨਕਲੀ ਨੋਟ?
ਨਹੀਂ।
ਮੈਂ ਵੀ ਨਹੀਂ ਲੈਂਦਾ, ਹੈ ਨਾ। ਮੇਰੇ ਕੋਈ ਦੁਕਾਨ ਤੇ ਨਕਲੀ ਨੋਟ ਲੈ ਕੇ ਆ ਜਾਵੇ ਨਾ, ਤੇ ਮੈਂ ਵੀ ਲੈਂਦਾ, ਮੈਂ ਵੀ ਨੋਟ ਨਹੀਂ ਲੈਣਾ, ਕਿਉਂਕਿ ਨੋਟ ਕੀ ਆ ਭਲਾ? ਅਸਲੀ ਨੀਗਾ। ਉਹ ਕੀ ਆ? ਉਹ ਨਕਲੀ ਆ। ਇੱਕ ਨਕਲੀ ਨੋਟ ਮੇਰੇ ਕੋਲ ਇੱਥੇ ਪਿਆ ਹੈ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਦੇਖੋ ਡਾਲਰ ਆ। ਇਹ ਕਿੰਨੇ ਡਾਲਰ? ਪਰ ਡਾਲਰ ਹੀ ਆ ਨਾ। ਕਿੰਨੇ? 20 ਡਾਲਰ ਤੇ ਲਿਖਿਆ ਹੋਇਆ, ਪਰ ਇਹ ਅਸਲੀ ਡਾਲਰ ਨਹੀਂ ਆ। ਇਹ ਚੱਲਣਾ, ਇਹ ਨਹੀਂ ਚੱਲਣਾ, ਇਹ ਨਕਲੀ ਡਾਲਰ ਆ ਨਾ। ਇਸ ਕਰਕੇ ਨਕਲੀ ਪਰਮੇਸ਼ਰ ਜਿਹੜਾ, ਨਕਲੀ ਰੱਬ ਜਿਹੜਾ ਆ, ਉਹ ਦੁਨੀਆ ਦਾ ਪਾਰ ਉਤਾਰਾ ਕਰ ਸਕਦਾ ਨਹੀਂ। ਤੇ ਇਹੋ ਹੀ ਸੀਗਾ, ਐਲੀਆ ਨੇ ਇਹੋ ਹੀ ਆ ਕੇ ਲੋਕਾਂ ਨੂੰ ਚੇਤਾਵਨੀ ਦਿੱਤੀ ਸੀਗੀ, ਭਈ ਤੁਸੀਂ ਪਰਮੇਸ਼ਰ ਦੇ ਵੱਲ ਮੁੜੋ। ਜਿਸ ਪਰਮੇਸ਼ਰ ਨੇ ਧਰਤੀ ਆਕਾਸ਼ ਬਣਾਇਆ, ਜਿਸ ਪਰਮੇਸ਼ਰ ਤੁਹਾਨੂੰ ਬਣਾਇਆ, ਜਿਸ ਪਰਮੇਸ਼ਰ ਨੇ ਆਪਣਾ ਆਤਮਾ ਤੁਹਾਡੇ 'ਚ ਫੂਕਿਆ, ਤੁਸੀਂ ਉਸ ਪਰਮੇਸ਼ਰ ਦੇ ਵੱਲ ਮੁੜੋ। ਬਲਕਿ ਆਹ ਜਿਹੜਾ ਤੁਸੀਂ ਨਕਲੀ ਕਹਿੰਦੇ ਪਰਮੇਸ਼ਰ ਵੀ ਇਹ ਸਾਰੀ ਕੁਦਰਤ ਦਾ ਮਾਲਕ ਹੈ, ਇਹ ਸਾਰੀ ਕੁਦਰਤ ਦਾ ਮਾਲਕ ਨਹੀਂ ਆ। ਲੋਕੀ ਨਹੀਂ ਸੀ ਮੰਨਦੇ ਤੇ ਐਲੀਆ ਨੇ ਸਾਬਤ ਕਰਕੇ ਵੀ ਦਿਖਾਇਆ। ਆਹ ਵੇਖ ਲਓ, ਅੱਜ ਪਤਾ ਲੱਗ ਜੂ ਕਹਿੰਦਾ ਕਿਹੜਾ ਅਸਲੀ ਤੇ ਕਿਹੜਾ ਨਕਲੀ ਹੈ। ਤੋ ਐਲੀਆ ਨੂੰ ਪਰਮੇਸ਼ਰ ਨੇ ਕਿਹਾ ਵੀ ਤੂੰ ਜਿਹੜਾ ਆ ਇਸ ਜਗ੍ਹਾ ਤੇ ਵਚਨ ਕਰ, ਤੇ ਐਲੀਆ ਨੇ ਵਚਨ ਕੀਤਾ। ਕੀ ਵਚਨ ਕੀਤਾ? ਉਹ ਕਹਿੰਦਾ ਵੀ ਮੇਰੇ ਵਚਨ ਤੋਂ ਬਿਨਾਂ ਜਿਹੜੀ ਬਾਰਿਸ਼ ਆ ਇਸ ਸ਼ਹਿਰ ਵਿੱਚ ਨਹੀਂ ਹੋਵੇਗੀ। ਕਹਿੰਦਾ ਮੈਂ ਇਸ ਬਾਰਿਸ਼ ਨੂੰ ਬੰਨ੍ਹ ਦੇਣਾ, ਇਹ ਬਾਰਿਸ਼ ਜਦ ਤੱਕ ਮੈਂ ਨਹੀਂ ਕਹਾਂਗਾ ਬਾਰਿਸ਼ ਹੋਏਗੀ, ਬਾਰਿਸ਼ ਨਹੀਂ ਹੋਵੇਗੀ। ਇਹਦਾ ਮਤਲਬ ਬਾਰਿਸ਼ ਦੇ ਉੱਤੇ ਕਿਹਦਾ ਅਧਿਕਾਰ ਆ? ਪਰਮੇਸ਼ਰ ਦਾ। ਤੇ ਉਹ ਲੋਕੀ, ਯਹੂਦਾ ਦੇ ਲੋਕ, ਇਸਰਾਇਲ ਦੇ ਲੋਕ ਜਾਂ ਸੀਦੋਨ ਦੇ ਲੋਕ ਕੀ ਕਹਿੰਦੇ ਸੀਗੇ? ਉਹ ਕਹਿੰਦੇ ਸੀਗੇ ਵੀ ਜਿਹੜੀ ਬਾਰਿਸ਼ ਕਰਾਉਣੀ ਆ ਇਹ ਰੱਬ ਦਾ ਕੰਮ ਨੀਗਾ, ਇਹ ਐਲੀਆ ਦੇ ਪਰਮੇਸ਼ਰ ਦਾ ਕੰਮ ਨੀਗਾ, ਇਹ ਬਾਲ ਦੇਵਤਾ ਦਾ ਕੰਮ ਆ। ਤੇ ਐਲੀਆ ਕਹਿੰਦਾ ਚਲੋ ਆ ਜਾਓ ਫਿਰ। ਤੇ ਪਰਮੇਸ਼ਰ ਨੇ ਫਿਰ ਐਲੀਆ ਨੂੰ ਘੱਲਿਆ। ਉਹਨੇ ਕਿਹਾ ਵੀ ਤੂੰ ਸਾਰਫਤ ਵਿੱਚ ਚਲਾ ਜਾ, ਉਸ ਜਗ੍ਹਾ ਤੇ ਚਲਾ ਜਾ। ਉਸ ਜਗ੍ਹਾ ਤੇ ਜਾ ਕੇ ਐਲੀਆ ਨੇ ਉਸ ਔਰਤ, ਵਿਧਵਾ ਔਰਤ ਦੇ ਘਰ ਗਿਆ ਤੇ ਉਹਦੇ ਕੋਲੋਂ ਰੋਟੀ ਮੰਗੀ, ਪਾਣੀ ਮੰਗਿਆ, ਤੇ ਉਹਦੇ ਕੋਲ ਰੋਟੀ ਪਾਣੀ ਦੇਣ ਵਾਸਤੇ ਹੈ ਨਹੀਂ ਸੀ ਇੰਨਾ। ਉਹ ਕਹਿੰਦੇ ਸਾਡੇ ਵਾਸਤੇ ਅਸੀਂ ਖਾ ਕੇ ਮਰ ਜਾਣਾ। ਪਰ ਐਲੀਆ ਉੱਥੇ ਗਿਆ ਤੇ ਉੱਥੇ ਬੜਾ ਚਮਤਕਾਰ ਹੋ ਗਿਆ। ਬੋਲੋ ਹਾਲੇਲੂਇਆ। ਐਲੀਆ ਦੁਆਰਾ ਚਮਤਕਾਰ ਹੋਏ, ਯਿਸੂ ਮਸੀਹ ਦੁਆਰਾ ਚਮਤਕਾਰ ਹੋਏ। ਇਸੇ ਕਰਕੇ ਲੋਕੀ ਕਹਿੰਦੇ ਸੀਗੇ ਕਿ ਜਿਵੇਂ ਐਲੀਆ ਚਮਤਕਾਰ ਕਰਦਾ ਸੀਗਾ, ਜਿਵੇਂ ਐਲੀਆ ਅਣਖ ਵਾਲਾ ਸੀਗਾ, ਉਵੇਂ ਯਿਸੂ ਮਸੀਹ ਵੀ ਅਣਖ ਵਾਲਾ, ਯਿਸੂ ਮਸੀਹ ਵੀ ਚਮਤਕਾਰ ਕਰਨ ਵਾਲਾ ਹੈ।
ਸੋ ਫਿਰ ਐਲੀਆ ਜਿਸ ਘਰ ਵਿੱਚ ਰਹਿੰਦਾ ਸੀਗਾ, ਉਸ ਘਰ ਦੀ ਔਰਤ ਦਾ ਜਿਹੜਾ ਬੱਚਾ ਸੀ, ਪੁੱਤਰ ਸੀਗਾ, ਬੱਚਾ ਛੋਟਾ ਸੀਗਾ, ਉਹ ਵੀ ਮਰ ਗਿਆ। ਤੇ ਉਹਨੂੰ ਵੀ ਐਲੀਆ ਨੇ ਜਦੋਂ ਪ੍ਰਾਰਥਨਾ ਕੀਤੀ, ਯਹੋਵਾ ਪਰਮੇਸ਼ਰ ਕਿਹਾ ਵੀ ਯਹੋਵਾ ਪਰਮੇਸ਼ਵਰ ਇਸ ਬੱਚੇ ਨੂੰ ਜੀਂਦਾ ਕਰ ਦੇ, ਤੇ ਉਦੋਂ ਬੱਚਾ ਵੀ ਜੀਂਦਾ ਹੋ ਗਿਆ। ਐਲੀਆ ਦੁਆਰਾ ਮੁਰਦੇ ਜਿੰਦਾ ਹੋਏ ਤੇ ਯਿਸੂ ਮਸੀਹ ਦੇ ਦੁਆਰਾ ਵੀ ਮੁਰਦਾ ਜਿੰਦਾ ਹੋਏ। ਇਸ ਕਰਕੇ ਲੋਕਾਂ ਨੂੰ ਭੁਲੇਖਾ ਪੈਂਦਾ ਸੀਗਾ ਵੀ ਐਲੀਆ ਹੀ ਆ ਗਿਆ ਆ, ਪਰ ਐਲੀਆ ਤੋਂ ਕਿਤੇ ਹੀ ਵੱਧ ਕੇ ਕੰਮ ਯਿਸੂ ਮਸੀਹ ਨੇ ਕੀਤੇ, ਐਲੀਆ ਤੋਂ ਵੱਧ ਕੇ ਜਿਹੜਾ ਮਹਿਮਾ ਲਈ, ਕਿਉਂਕਿ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਬਣ ਕੇ ਆਇਆ। ਬੋਲੋ ਹਾਲੇਲੂਇਆ। ਐਲੀਆ ਨਬੀ ਬਣ ਕੇ ਆਇਆ, ਪਰ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਬਣ ਕੇ ਆਇਆ। ਇਸ ਕਰਕੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਜ਼ਿਆਦਾ ਆ। ਤੋ ਐਲੀਆ ਨੇ ਕੀ ਕੀਤਾ? ਐਲੀਆ ਉਸ ਸ਼ਹਿਰ ਵਿੱਚ ਗਿਆ, ਉਸ ਸ਼ਹਿਰ ਵਿੱਚ ਬੜੇ ਚਮਤਕਾਰ ਕੀਤੇ ਤੇ ਐਲੀਆ ਦਾ ਜਿਹੜਾ ਸਾਹਮਣਾ ਸੀਗਾ ਉਹ ਬਾਲ ਦੇਵਤਾ ਦੇ ਲੋਕਾਂ ਦੇ ਨਾਲ ਜਿਹੜਾ ਸੀਗਾ ਉਹ ਹੋਣ ਵਾਲਾ ਸੀਗਾ। ਇਸ ਕਰਕੇ ਅਸੀਂ ਪੜ੍ਹਾਂਗੇ ਬਾਈਬਲ ਦੇ ਵਿੱਚੋਂ ਅੱਜ ਦਾ ਹਿੱਸਾ ਜਿਹੜਾ ਆ 18 ਬਾਬ, ਪਹਿਲਾ ਰਾਜਾ 18 ਬਾਬ ਉਹਦੀ ਪਹਿਲੀ ਆਇਤ ਤੋਂ 4 ਆਇਤ ਤੱਕ ਪੜ੍ਹਾਂਗੇ, ਕਿਉਂਕਿ ਐਲੀਆ ਨੇ ਉਸ ਜਗ੍ਹਾ ਤੇ ਵਚਨ ਕੀਤਾ ਤੇ ਮੀਂਹ ਨਹੀਂ ਸੀ ਪਿਆ, ਔਰ ਬਾਲ ਦੇਵਤਾ ਦੇ ਪੁਜਾਰੀਆਂ ਨੂੰ ਬੁਲਾ ਕੇ ਸਭਾ ਵਿੱਚ ਇਕੱਠਾ ਵੀ ਕੀਤਾ। ਉਹ ਅਸੀਂ ਪੜ੍ਹਾਂਗੇ ਹਿੱਸਾ।
ਬਹੁਤ ਦਿਨਾਂ ਤੋਂ ਮਗਰੋਂ ਇਉਂ ਹੋਇਆ ਕਿ ਯਹੋਵਾ ਦਾ ਵਚਨ ਏਲੀਆ ਕੋਲ ਤੀਜੇ ਵਰ੍ਹੇ ਵਿੱਚ ਆਇਆ, ਭਈ ਜਾ ਅਹਾਬ ਕੋਲ ਆਪਣੇ ਆਪ ਨੂੰ ਵਿਖਾ ਅਤੇ ਮੈਂ ਜ਼ਮੀਨ ਉੱਤੇ ਮੀਂਹ ਪਾਵਾਂਗਾ।
ਹਾਂ, ਬੋਲੋ ਹਾਲੇਲੂਇਆ। ਹੁਣ ਯਹੋਵਾ ਪਰਮੇਸ਼ਰ ਨੇ ਐਲੀਆ ਨੂੰ ਕੀ ਕਿਹਾ ਆ? ਹੁਣ ਤੂੰ ਉਸ ਰਾਜੇ ਦੇ ਕੋਲ ਜਾ, ਅਹਾਬ ਰਾਜੇ ਕੋਲ ਜਾ, ਜਿਹਦੀ ਘਰ ਵਾਲੀ ਈਜ਼ਬਲ ਆ, ਤੇ ਉਹਨੇ ਉਸ ਸਿਦੋਨ ਦੇਸ਼ ਤੋਂ ਵਿਆਹ ਕੇ ਲਿਆਂਦੀ ਆ, ਜਿਸ ਸਿਦੋਨ ਦੇਸ਼ ਦੇ ਲੋਕੀ ਇੱਕ ਨਵੇਂ ਪਰਮੇਸ਼ਵਰ ਦੀ ਆਰਾਧਨਾ ਕਰਦੇ ਸੀਗੇ, ਇੱਕ ਦੂਜੇ ਪਰਮੇਸ਼ਵਰ ਦੀ ਆਰਾਧਨਾ ਕਰਦੇ ਸੀਗੇ। ਤੇ ਇਸ ਕਰਕੇ ਪਰਮੇਸ਼ਵਰ ਨੇ ਐਲੀਆ ਨੂੰ ਕੀ ਕਿਹਾ? ਥੋੜ੍ਹਾ ਬੋਲਿਆ ਕਰੋ ਨਾਲ। ਐਲੀਆ ਨੂੰ ਕੀ ਕਿਹਾ ਪਰਮੇਸ਼ਵਰ ਨੇ? ਤੂੰ ਅਹਾਬ ਰਾਜੇ ਦੇ ਕੋਲ ਚਲਾ ਜਾ। ਦੁਬਾਰਾ ਪੜ੍ਹਾਂਗੇ।
ਬਹੁਤ ਦਿਨਾਂ ਤੋਂ ਮਗਰੋਂ,
ਬਹੁਤ ਦਿਨਾਂ ਤੋਂ ਮਗਰੋਂ ਜਦੋਂ ਐਲੀਆ ਉਸ ਜਗ੍ਹਾ ਤੇ ਰਹਿੰਦਾ ਸੀਗਾ, ਸਾਰਫਤ ਦੇ ਵਿੱਚ ਰਹਿੰਦਾ ਸੀਗਾ, ਉਸ ਜਗ੍ਹਾ ਤੇ ਸਿਦੋਨ ਦੇ ਵਿੱਚ ਰਹਿਣ ਲੱਗ ਪਿਆ। ਉੱਥੇ ਹੀ ਪਰਮੇਸ਼ਰ ਨੇ ਕਿਹਾ ਸੀ ਉਸੇ ਸ਼ਹਿਰ ਵਿੱਚ ਚਲਾ ਜਾ। ਤੇ ਜਦੋਂ ਪਰਮੇਸ਼ਰ ਦਾ ਹੁਕਮ ਪਾ ਕੇ ਐਲੀਆ ਉਸ ਸ਼ਹਿਰ ਵਿੱਚ ਗਿਆ, ਤੇ ਐਲੀਆ ਨੂੰ ਉਸ ਸ਼ਹਿਰ ਵਿੱਚ ਜੋ ਪਰਮੇਸ਼ਰ ਨੇ ਘੱਲ ਦਿੱਤਾ ਸੀਗਾ, ਬਹੁਤ ਦਿਨਾਂ ਤੋਂ ਬਾਅਦ ਉੱਥੇ ਹੀ ਰਹਿੰਦਾ ਸੀਗਾ ਉਸ ਸ਼ਹਿਰ ਵਿੱਚ ਜਿਸ ਵਿਧਵਾ ਦੇ ਬੱਚੇ ਨੂੰ ਜਿੰਦਾ ਕੀਤਾ ਸੀਗਾ। ਤੇ ਐਲੀਆ ਉਸ ਤੋਂ ਬਾਅਦ ਐਲੀਆ ਨੂੰ ਕਿਹਾ ਪਰਮੇਸ਼ਰ ਨੇ ਕਿ ਤੂੰ ਰਾਜੇ ਦੇ ਕੋਲ ਚਲਾ ਜਾ। ਪੜ੍ਹਾਂਗੇ।
ਇਉਂ ਹੋਇਆ ਕਿ ਯਹੋਵਾ ਦਾ ਵਚਨ ਏਲੀਆ ਕੋਲ ਤੀਜੇ ਵਰ੍ਹੇ ਵਿੱਚ ਆਇਆ, ਭਈ ਜਾ ਅਹਾਬ ਕੋਲ ਆਪਣੇ ਆਪ ਨੂੰ ਵਿਖਾ।
ਹਾਂ, ਅਹਾਬ ਦੇ ਕੋਲ ਜਾ ਤੇ ਆਪਣੇ ਆਪ ਨੂੰ ਵਿਖਾ, ਉਹਨੂੰ ਦਿਖਾ ਦੇ ਭਈ ਜਾ ਕੇ ਮੈਂ ਹਾਲੇ ਕੀ ਹਾਂ, ਜੀਂਦਾ, ਹਾਲੇ ਮੈਨੂੰ ਅਣਖ ਹੈਗੀ ਆ, ਹਾਲੇ ਮੈਨੂੰ ਪਰਮੇਸ਼ਰ ਦੀ ਗੈਰਤ ਹੈਗੀ ਆ, ਹਾਲੇ ਮੈਨੂੰ ਪਰਮੇਸ਼ਰ ਨੇ ਬਲ ਦਿੱਤਾ ਹੋਇਆ, ਹਾਲੇ ਮੈਨੂੰ ਪਰਮੇਸ਼ਰ ਨੇ ਸੋਝੀ ਦਿੱਤੀ ਹੋਈ ਆ, ਸਮਝ ਦਿੱਤੀ ਹੋਈ ਆ, ਹਾਲੇ ਮੈਨੂੰ ਪਰਮੇਸ਼ਰ ਨੇ ਸਮਰਥ ਦਿੱਤੀ ਹੋਈ ਆ। ਤੇ ਪਰਮੇਸ਼ਰ ਨੇ ਕਿਹਾ ਜਾ, ਜਾ ਕੇ ਅਹਾਬ ਰਾਜੇ ਨੂੰ ਜਾ ਕੇ ਆਪਣੀ ਸ਼ਕਲ ਵਿਖਾ ਤੇ ਆਪਣੇ ਆਪ ਨੂੰ ਦੱਸ ਦੇ ਕਿ ਭਈ ਮੈਂ ਹੈਗਾ। ਉਸ ਤੋਂ ਅੱਗੇ
ਅਤੇ ਮੈਂ ਜ਼ਮੀਨ ਉੱਤੇ ਮੀਂਹ ਪਾਵਾਂਗਾ। ਸੋ ਏਲੀਆ ਆਪਣੇ ਆਪ ਨੂੰ ਅਹਾਬ ਕੋਲ ਵਿਖਾਉਣ ਲਈ ਤੁਰਿਆ।
ਹਾਂ, ਪਰਮੇਸ਼ਰ ਨੇ ਕਿਹਾ ਤੂੰ ਅਹਾਬ ਦੇ ਕੋਲ ਜਾ, ਜਦੋਂ ਤੂੰ ਆਪਣੇ ਆਪ ਨੂੰ ਦਿਖਾਵੇਂਗਾ ਤਾਂ ਉਦੋਂ ਮੈਂ ਇਸ ਸ਼ਹਿਰ ਵਿੱਚ ਮੀਂਹ ਪਾਵਾਂਗਾ। ਕਿਉਂਕਿ ਐਲੀਆ ਨੇ ਮੀਂਹ ਬੰਨ੍ਹ ਦਿੱਤਾ ਸੀ। ਕੀ ਕਰ ਦਿੱਤਾ ਸੀਗਾ? ਮੀਂਹ ਬੰਨ੍ਹ ਦਿੱਤਾ ਸੀਗਾ। ਕਿੱਦਾਂ ਬੰਨ੍ਹਿਆ ਸੀ ਭਲਾ? ਜਾਦੂ ਕੀਤਾ ਹੈ ਨਾ? ਕੋਈ ਮੰਤਰ ਪੜ੍ਹਿਆ? ਕੁਛ ਮੰਤਰ ਨਹੀਂ ਪੜ੍ਹਿਆ, ਕੁਛ ਨਹੀਂ, ਪ੍ਰੇਅਰ ਨਹੀਂ ਕੀਤੀ, ਪਰ ਕੀ ਕਿਹਾ ਹੈਗਾ? ਮੀਂਹ ਬੰਦ ਹੋ ਜਾਵੇ, ਤੇ ਮੀਂਹ ਬੰਦ ਹੋ ਗਿਆ। ਹੁਣ ਪਰਮੇਸ਼ਰ ਕਹਿੰਦਾ ਤੂੰ ਜਾ ਰਾਜੇ ਦੇ ਕੋਲ, ਰਾਜੇ ਦੇ ਕੋਲ ਜਦੋਂ ਜਾਏਂਗਾ ਤਾਂ ਫਿਰ ਉਦੋਂ ਮੈਂ ਮੀਂਹ ਪਾਊਂਗਾ ਜਦੋਂ ਤੂੰ ਕਹੇਂਗਾ। ਤੂੰ ਬੰਨ੍ਹਿਆ ਤਾਂ ਤੂੰ ਹੀ ਖੋਲ੍ਹੇਗਾ। ਕੀ ਲਿਖਿਆ ਕਲਾਮ ਵਿੱਚ? ਜੋ ਤੁਸੀਂ ਧਰਤੀ ਤੇ ਬੰਨੋਗੇ ਅਸਮਾਨ ਤੇ ਬੰਨ੍ਹਿਆ ਜਾਏ। ਅਸਮਾਨ ਦਾ ਮਤਲਬ ਪਰਮੇਸ਼ਰ ਦੇ ਸਵਰਗ ਰਾਜ ਦੇ ਵਿੱਚ। ਜੋ ਤੁਸੀਂ ਧਰਤੀ ਤੇ ਖੋਲੋਗੇ ਤੇ ਸਵਰਗ ਵਿੱਚ ਖੋਲ੍ਹਿਆ ਜਾਵੇਗਾ। ਬੋਲੋ ਹਾਲੇਲੂਇਆ। ਦੇਖੋ, ਇਹ ਪਰਮੇਸ਼ਰ ਨੇ ਬੜੀ ਇਖਤਿਆਰ ਦਿੱਤਾ ਹੋਇਆ, ਬੜੀ ਪਾਵਰ ਦਿੱਤੀ ਹੋਈ ਆਪਣੇ ਲੋਕਾਂ ਨੂੰ। ਇੰਨੀ ਪਾਵਰ ਹੈ ਪਰਮੇਸ਼ਰ ਦੇ ਲੋਕਾਂ ਦੇ ਕੋਲ, ਹੈ ਨਾ? ਪਰਮੇਸ਼ਰ ਕਹਿੰਦਾ ਜਾ ਅਹਾਬ ਰਾਜੇ ਕੋਲ ਜਾ, ਜਦੋਂ ਤੂੰ ਉੱਥੇ ਪਹੁੰਚੇਗਾ ਤਾਂ ਮੈਂ ਉਦੋਂ ਮੀਂਹ ਪਾਊਂਗਾ। ਉਸ ਤੋਂ ਅੱਗੇ ਪੜ੍ਹਾਂਗੇ।
ਸੋ ਏਲੀਆ ਆਪਣੇ ਆਪ ਨੂੰ ਅਹਾਬ ਕੋਲ ਵਿਖਾਉਣ ਲਈ ਤੁਰਿਆ।
ਅਹਾਬ ਦੇ ਕੋਲ ਚਲੇ ਗਿਆ।
ਅਤੇ ਸਾਮਰੀਆ ਵਿੱਚ ਸਖਤ ਕਾਲ ਸੀ। ਉਪਰੰਤ ਅਹਾਬ ਨੇ ਉਬਦਿਆ ਨੂੰ, ਜੋ ਉਹਦੇ ਮਹਿਲ ਦਾ ਦੀਵਾਨ ਸੀ, ਸੱਦਿਆ।
ਹਾਂ, ਇੱਕ ਹੋਰ ਗੱਲ ਸੀਗੀ, ਇੱਕ ਤਾਂ ਮੀਂਹ ਬੰਦ ਸੀਗਾ, 3.5 ਸਾਲ ਉਸ ਜਗ੍ਹਾ ਤੇ ਮੀਂਹ ਨਹੀਂ ਪਿਆ। 3 ਸਾਲ ਤੋਂ ਵੱਧ ਸਮੇਂ ਸੀਗਾ ਕਿ ਉੱਥੇ ਮੀਂਹ ਨਹੀਂ ਪਿਆ। ਜਿੱਥੇ ਮੀਂਹ ਨਹੀਂ ਪਿਆ ਉਦੋਂ ਟਿਊਬਵੈੱਲ ਨਹੀਂ ਸੀ ਹੁੰਦੇ ਪਹਿਲੇ ਸਮੇਂ 'ਚ। ਉਦੋਂ ਕੀ ਸੀਗਾ? ਫਸਲਾਂ ਜਿਹੜੀਆਂ ਆ ਉਹ ਬਾਰਿਸ਼ ਦੇ ਨਾਲ ਹੀ ਹੁੰਦੀਆਂ ਸੀਗੀਆਂ। ਤੇ ਜਿਹੜੇ ਸਿਦੋਨੀ ਲੋਕ ਸੀਗੇ ਉਹ ਕੀ ਕਹਿੰਦੇ ਸੀਗੇ ਵੀ ਸਾਡਾ ਦੇਵਤਾ ਜਿਹੜਾ ਆ ਉਹੀ ਮੀਂਹ ਪਾਉਂਦਾ ਆ, ਉਹੀ ਫਸਲਾਂ ਨੂੰ ਉਪਜ ਦਿੰਦਾ ਆ, ਉਹੀ ਫਸਲਾਂ ਉਗਾਉਂਦਾ ਆ, ਤੇ ਉਹੀ ਫਸਲਾਂ ਉਗਾਵੇਗਾ ਤਾਂ ਅਸੀਂ ਖਾਵਾਂਗੇ। ਇਹ ਏਲੀਆ ਨੇ ਸਾਬਤ ਕਰਨਾ ਸੀਗਾ ਕਿ ਜਿਹੜਾ ਤੁਸੀਂ ਦੂਜਾ ਪਰਮੇਸ਼ਰ ਬਣਾਇਆ ਉਹ ਕੁਛ ਵੀ ਪਾਵਰ ਰੱਖਦਾ ਨਹੀਂ। ਪਰਮੇਸ਼ਰ ਕਹਿੰਦਾ ਜਾ ਤੂੰ ਅਹਾਬ ਰਾਜੇ ਕੋਲ ਚੱਲ ਜਾ, ਜਦੋਂ ਤੂੰ ਜਾਏਗਾ ਮੈਂ ਉਦੋਂ ਮੀਂਹ ਪਾਵਾਂਗਾ, ਉਦੋਂ ਮੈਂ ਉਸ ਜਗ੍ਹਾ ਤੇ ਮੀਂਹ ਪਾਵਾਂਗੇ। ਤੇ ਉਸ ਜਗ੍ਹਾ ਤੇ ਇੱਕ ਹੋਰ ਆਦਮੀ ਦਾ ਜ਼ਿਕਰ ਆਇਆ, ਉਹਦਾ ਨਾਮ ਕੀ ਆ? ਓਬਦਿਆ। ਕੀ ਨਾਮ ਹੈ ਉਹਦਾ? ਓਬਦਿਆ ਆਦਮੀ ਦੇ ਨਾਲ ਮੁਲਾਕਾਤ ਏਲੀਆ ਨੇ ਕੀਤੀ ਆ। ਓਬਦਿਆ ਕੌਣ ਆ? ਪੜ੍ਹਾਂਗੇ।
ਉਪਰੰਤ ਅਹਾਬ ਨੇ ਓਬਦਿਆ ਨੂੰ, ਜੋ ਉਹਦੇ ਮਹਿਲ ਦਾ ਦੀਵਾਨ ਸੀ, ਸੱਦਿਆ।
ਹਾਂ, ਓਬਦਿਆ ਕੌਣ ਆ? ਰਾਜੇ ਅਹਾਬ ਦੇ ਮਹਿਲ ਦਾ ਦੀਵਾਨ ਆ। ਦੀਵਾਨ ਮਤਲਬ ਖਾਸ ਰੁਤਬੇਦਾਰ ਬੰਦਾ ਆ, ਉਹਦੀ ਪੋਸਟ ਆ ਕੋਈ ਉੱਥੇ, ਬੜਾ ਰੁਤਬਾ ਆ ਉਹਦਾ, ਹੈ ਨਾ, ਚੰਗੀ ਨੌਕਰੀ ਤੇ ਲੱਗਾ ਹੋਇਆ। ਉਹਦਾ ਨਾਮ ਕੀ ਆ? ਓਬਦਿਆ। ਤੇ ਓਬਦਿਆ ਨੂੰ ਬੁਲਾਇਆ ਆਪਣੇ ਕੋਲ ਰਾਜੇ ਅਹਾਬ ਨੇ। ਐਕਚੁਅਲੀ ਅਹਾਬ ਰਾਜਾ ਜਿਹੜਾ ਨਾ ਹੈਗਾ ਇਸਰਾਈਲੀਆਂ ਦਾ ਰਾਜਾ ਹੀ ਆ, ਹੈਗਾ ਯਹੂਦੀਆਂ ਦਾ ਰਾਜਾ ਹੀ ਆ, ਹੈਗਾ ਯਿਸੂ ਮਸੀਹ ਦੇ ਲੋਕਾਂ ਦਾ ਰਾਜਾ ਹੀ ਆ, ਪਰ ਕੰਮ ਗਲਤ ਕਰਨ ਲੱਗ ਪਿਆ, ਗਲਤ ਹੱਥਾਂ ਵਿੱਚ ਚਲਾ ਗਿਆ ਔਰ ਦੂਜੇ ਰੱਬ ਨੂੰ ਉਹਨੇ ਰੱਬ ਮੰਨਣਾ ਸ਼ੁਰੂ ਕਰ ਦਿੱਤਾ। ਤੇ ਓਬਦਿਆ ਨੂੰ ਰਾਜੇ ਨੇ ਆਪਣੇ ਕੋਲ ਬੁਲਾਇਆ। ਕੀ ਕਹਿੰਦਾ ਆ ਰਾਜਾ ਅਹਾਬ? ਹਾਂ,
ਓਬਦਿਆ ਯਹੋਵਾ ਕੋਲੋਂ ਬਹੁਤ ਡਰਦਾ ਸੀ।
ਹਾਂ, ਇਹ ਜਿਹੜਾ ਓਬਦਿਆ ਸੀਗਾ ਨਾ, ਇਹ ਯਹੋਵਾ ਦੇ ਕੋਲੋਂ ਬੜਾ ਡਰਦਾ ਸੀਗਾ।
ਜਿਵੇਂ ਅਸੀਂ ਡਰਦੇ ਆ ਨਾ ਯਹੋਵਾ ਪਰਮੇਸ਼ਵਰ ਤੋਂ, ਲਿਖਿਆ ਯਹੋਵਾ ਪਰਮੇਸ਼ਵਰ ਦਾ ਡਰ ਸਾਡੇ ਜਿਹੜਾ ਹਿਰਦਿਆਂ ਵਿੱਚ ਰਹਿਣਾ ਚਾਹੀਦਾ ਹੈ। ਅਸੀਂ ਡਰਦੇ ਤੇ ਕੰਬਦੇ ਉਹਦੀ ਹਜ਼ੂਰੀ ਵਿੱਚ ਆਉਂਦੇ ਆ ਨਾ, ਰੱਬ ਤੋਂ ਡਰਦੇ ਆ। ਕਿਉਂ ਡਰਦੇ ਆ? ਕਿਉਂਕਿ ਸਰਬਸ਼ਕਤੀਮਾਨ ਪਰਮੇਸ਼ਵਰ ਹੈ, ਉਹ ਭਿਆਨਕ ਪਰਮੇਸ਼ਵਰ ਹੈ, ਉਹ ਭਸਮ ਕਰਨ ਵਾਲੀ ਅੱਗ ਆ। ਇਸ ਕਰਕੇ ਅਸੀਂ ਉਹ ਤੋਂ ਕੀ ਕਰਦੇ ਆ? ਡਰਦੇ ਆ, ਹੈ ਨਾ। ਤੇ ਓਬਦੀਆ ਵੀ ਹੈਗਾ ਤਾਂ ਰਾਜੇ ਦਾ ਦੀਵਾਨ ਸੀਗਾ, ਰਾਜੇ ਦਾ ਮੰਤਰੀ ਸੀਗਾ, ਪਰ ਰੱਬ ਦਾ ਬੜਾ ਖੌਫ ਸੀਗਾ ਉਹਦੇ ਮਨ ਦੇ ਅੰਦਰ, ਰੱਬ ਤੋਂ ਬਹੁਤ ਡਰਦਾ ਸੀਗਾ। ਪੜ੍ਹਾਂਗੇ ਦੁਬਾਰਾ।
ਓਬਦਿਆ ਯਹੋਵਾ ਕੋਲੋਂ ਬਹੁਤ ਡਰਦਾ ਸੀ। ਇਉਂ ਹੋਇਆ, ਜਦ ਈਜ਼ਬਲ ਯਹੋਵਾ ਦੇ ਨਬੀਆਂ ਨੂੰ ਵੱਢਦੀ ਪਈ ਸੀ, ਤਾਂ ਓਬਦਿਆ ਨੇ 100 ਨਬੀ ਲੈ ਕੇ ਉਹਨਾਂ ਨੂੰ 50-50 ਕਰਕੇ ਇੱਕ ਖੰਡਰ ਵਿੱਚ ਲੁਕਾ ਲਿਆ।
ਹਾਂ।